ਨਮਸਕਾਰ ਜੀ, ਜੈ ਕਬੀਰ, ਧੰਨ ਕਬੀਰ। ਸਤਿਗੁਰ ਪਾਰਬ੍ਰਹਮ ਪਰਮੇਸ਼ਵਰ ਅਵਤਾਰ ਸੰਤ ਕਬੀਰ ਜੀ ਮਹਾਰਾਜ ਜੀ ਕੀ ਜੈ। ਦੋਸਤੋ, ਵੈਸੇ ਤੇ ਇਹ ਵੀਡੀਓ ਪਾਉਣ ਦਾ ਮੇਰੇ ਸਮਾਜ ਤੇ ਕੋਈ ਬਹੁਤਾ ਵੱਡਾ ਅਸਰ ਨਹੀਂ ਹੋਣਾ, ਕਿਉਂਕਿ ਕਬੀਰ ਪੰਥੀ ਮੇਘ ਭਗਤ ਜਿਹੜਾ ਸਮਾਜ ਹੈ ਨਾ, ਇਹ ਡੱਡੂਆਂ ਦਾ ਸਮਾਜ ਹੈ। ਬਹੁਤ ਜਣਿਆਂ ਨੂੰ ਗੱਲ ਚੁੱਭੇਗੀ। ਜਦੋਂ ਡੱਡੂਆਂ ਨੂੰ ਕਿਸੇ ਤੱਕੜੀ 'ਚ ਤੋਲਿਆ ਜਾਏ ਤੇ ਚਾਰ ਡੱਡੂ ਤੱਕੜੀ 'ਚ ਰੱਖੋ ਤੇ ਦੂਜੇ ਚਾਰ ਰੱਖਣ ਤੋਂ ਪਹਿਲਾਂ ਦੋ ਜਣੇ ਛਾਲ ਮਾਰ ਕੇ ਬਾਹਰ ਨਿਕਲ ਜਾਂਦੇ ਨੇ। ਇਹਦੇ ਮਗਰ ਬੇਸਿਕ ਕਾਰਨ ਇਹ ਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹੀ ਜਿਹੜੀ ਏ ਗਿਆਰ੍ਹਵੀਂ, ਉਹਦੇ ਵਿੱਚ ਵਰਣਿਤ ਆਉਂਦਾ ਹੈ ਇੱਕ ਤੁਕ ਮਹਾਰਾਜ ਦੇ ਕਿਸੇ ਅੰਗ 'ਚ ਵਿਰਾਜਮਾਨ ਹੈ, ਇੱਕ ਤੋਂ ਇੱਕ ਸਿਆਣਾ। ਇੱਥੇ ਕਬੀਰ ਪੰਥੀਆਂ 'ਚ ਹਰ ਕੋਈ, ਮੇਘਾਂ 'ਚ, ਭਗਤਾਂ 'ਚ ਹਰ ਕੋਈ ਇੱਕ ਤੋਂ ਇੱਕ ਸਿਆਣਾ। ਇਸ ਕਰਕੇ ਇਹ ਆਉਣ ਵਾਲੇ ਦੋ ਤਿੰਨ ਸੌ ਸਾਲ ਤੱਕ, ਸ਼ਾਇਦ ਪੰਜ ਸੌ ਸਾਲ ਤੱਕ, ਜਾਂ ਹੋ ਸਕਦਾ ਹਜ਼ਾਰ ਸਾਲ ਤੱਕ ਵੀ ਕਦੀ ਇਕੱਠੇ ਨਾ ਹੋਣ। ਸੋ ਕੋਈ ਮੈਨੂੰ ਇਸ ਗੱਲ ਦਾ ਦੁੱਖ ਤੇ ਗਮ ਵੀ ਕੋਈ ਨਹੀਂ, ਲੇਕਿਨ ਕੁਝ ਗੱਲਾਂ ਕਹਿਣੀਆਂ ਸਮਾਜ ਨੂੰ ਬਹੁਤ ਜ਼ਰੂਰੀ ਹੈ। ਸ਼ਾਇਦ ਮਰੇ ਹੋਏ ਲੋਕਾਂ ਦੀ ਜ਼ਮੀਰ ਦੇ ਵਿੱਚ ਕੋਈ ਦੋ ਬੂੰਦ ਸੰਜੀਵਨੀ ਬੂਟੀ ਦੇ ਪੈ ਜਾਣ ਤੇ ਸ਼ਾਇਦ ਉਹ ਜਿੰਦਾ ਹੋ ਜਾਣ। ਦੋਸਤੋ, ਆ ਕੱਲ੍ਹ ਦੀ ਗੱਲ ਹੈ, ਕੱਲ੍ਹ ਤੇ ਪਰਸੋਂ ਦਾ ਦੋ ਦਿਨ, ਇੱਕੀ ਤੇ ਬਾਈ ਜੂਨ ਨੂੰ ਸ਼੍ਰੋਮਣੀ ਸੰਤ ਭਗਤ ਕਬੀਰ ਜੀ ਮਹਾਰਾਜ ਦੀ ਛੇ ਸੌ ਛੱਬੀਵੇਂ ਜਨਮ ਦਿਨ ਦੀ ਸ਼ੋਭਾ ਯਾਤਰਾ ਕੱਢੀ ਗਈ ਤੇ ਉਹਨਾਂ ਦਾ ਪ੍ਰਗਟ ਉਤਸਵ ਜਿਹੜਾ ਹੈ ਉਹ ਮਨਾਇਆ ਗਿਆ। ਵੱਖੋ ਵੱਖਰੇ ਭਗਤਾਂ ਦੇ ਅਧਿਕਾਰ ਖੇਤਰ 'ਚ ਆਉਣ ਵਾਲੇ ਜਿਹੜੇ ਮੰਦਰ ਨੇ, ਚਾਹੇ ਜਿਹਨੂੰ ਉਹ ਕੇਂਦਰੀ ਕਬੀਰ ਮੰਦਰ ਕਹਿੰਦੇ ਨੇ, ਖੂਹੀ ਵਾਲੀ ਗਲੀ, ਉਹ ਕੇਂਦਰੀ ਕਬੀਰ ਮੰਦਰ ਮੈਨੂੰ ਕਦੇ ਨਜ਼ਰ ਨਹੀਂ ਆਇਆ। ਚਾਹੇ ਛੋਟੇ ਹਰੀਪੁਰਾ ਵਿੱਚ ਬਹੁਤ ਵੱਡਾ ਮੰਦਰ ਕਹਿੰਦੇ ਨੇ, ਉੱਥੋਂ ਦੀ ਵੀ ਪ੍ਰਬੰਧਨ ਕਮੇਟੀ ਦੇ ਵਿੱਚ ਕੋਈ ਮੈਨੂੰ ਵੱਡਾ ਮੰਦਰ ਨਜ਼ਰ ਨਹੀਂ ਆਇਆ। ਕਿਉਂਕਿ ਕੇਂਦਰ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਉਹ ਮੰਦਰ ਹੈ, ਉਸ ਸ਼ਹਿਰ ਦੇ ਜਿੰਨੇ ਕਬੀਰ ਪੰਥੀ ਭਗਤ ਮੇਘ ਭਾਈਚਾਰੇ ਦੇ ਲੋਕ ਨੇ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਭਾਵੇਂ ਛੋਟੀ ਮੋਟੀ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਵੀ ਕੋਈ ਅਹੁਦਾ ਰੱਖਦੇ ਨੇ, ਕੋਈ ਜਾਣ ਪਛਾਣ ਜਾਂ ਸਮਾਜਿਕ ਤੌਰ ਤੇ ਕੋਈ ਸੰਸਥਾ ਦੇ ਨਾਲ ਜੁੜੇ ਹੋਏ ਨੇ, ਜਾਂ ਕਿਸੇ ਦਾ ਕੋਈ ਮਾੜਾ ਮੋਟਾ ਭਾਵੇਂ ਬੂਥ ਲੈਵਲ ਦਾ ਹੀ ਕਿਸੇ ਕੋਲ ਕੋਈ ਅਹੁਦਾ ਹੈ, ਪਰ ਜਿਹੜਾ ਕਬੀਰ ਪੰਥੀ ਭਗਤ ਜਾਂ ਮੇਘ ਹੈ ਉਹਦੇ ਵਿੱਚ ਉਹਨੂੰ ਨਿਮੰਤਰਣ ਦੇਣਾ ਬਹੁਤ ਜ਼ਰੂਰੀ ਹੈ। ਇੱਥੇ ਸਥਿਤੀਆਂ ਇਹ ਨੇ ਕਿ ਹਰ ਵਾਰ ਇੱਕ ਨਵੀਂ ਸੁਸਾਇਟੀ ਦਾ ਕਬੀਰ ਸਾਹਿਬ ਦੀ ਸ਼ੋਭਾ ਯਾਤਰਾ ਤੋਂ ਪਹਿਲਾਂ ਗਠਨ ਕਰ ਲਿਆ ਜਾਂਦਾ ਹੈ। ਉਹਦੇ ਵਿੱਚ ਜਿਹੜਾ ਉਹਦਾ ਚੇਅਰਮੈਨ ਲਾਇਆ ਜਾਂਦਾ ਜਾਂ ਉਹਦੇ ਜਿਹੜੇ ਆਫਿਸ ਬੇਅਰਰ ਬਣਦੇ ਨੇ ਵੱਖੋ ਵੱਖ ਪਾਰਟੀਆਂ, ਪੋਲੀਟੀਕਲ ਪਾਰਟੀਆਂ ਦੇ ਲੋਕ, ਜਿਹੜੇ ਆਪਣੇ ਆਪ ਨੂੰ ਸ਼ਹਿਰ ਦਾ ਤੇ ਸਮਾਜ ਦਾ ਲੀਡਰ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ, ਬਣਾਉਣਾ ਚਾਹੁੰਦੇ ਨੇ, ਸਤਿਗੁਰ ਕਬੀਰ ਸਾਹਿਬ ਮਹਾਰਾਜ ਦੀ ਛਤਰ ਛਾਇਆ ਲੈ ਕੇ ਉਹ ਪੰਜ, ਛੇ ਜਾਂ ਸੱਤ ਚਿਹਰੇ ਮੰਦਰ ਦੇ ਪ੍ਰਧਾਨ ਦੇ ਉੱਤੇ ਵੀ ਇਹੋ ਜਿਹਾ ਪ੍ਰਭਾਵ ਪਾ ਦਿੰਦੇ ਨੇ, ਉਸ ਸੰਸਥਾ ਦੇ ਚੇਅਰਮੈਨ ਦੇ ਉੱਤੇ ਵੀ ਇਹੋ ਜਿਹਾ ਪ੍ਰਭਾਵ ਪਾ ਦਿੰਦੇ ਨੇ ਕਿ ਫਲਾਣੇ ਬੰਦੇ ਨੂੰ ਬੁਲਾਇਓ, ਫਲਾਣੇ ਬੰਦੇ ਨੂੰ ਨਾ ਬੁਲਾਇਓ, ਫਲਾਣਾ ਬੰਦਾ ਹੀਰੋ ਨਾ ਬਣ ਜਾਏ, ਫਲਾਣਾ ਜਿਹੜਾ ਭਗਤ ਏ ਉਹਨੂੰ ਆਉਣ ਦੀ ਲੋੜ ਨਹੀਂ, ਉਹਨੂੰ ਕਹਿਣ ਦੀ ਲੋੜ ਨਹੀਂ। ਜਾਂ ਫਿਰ ਜਿਹੜਾ ਬੰਦਾ ਥੋੜ੍ਹਾ ਬਹੁਤਾ ਸਰਮਾਇਆ ਲਾਉਣ ਦਾ ਕੋਈ ਆਪਣਾ ਪੁੱਜ ਰੱਖਦਾ, ਸਟੈਮਨਾ ਰੱਖਦਾ, ਚਾਹੇ ਉਹਦਾ ਕੋਈ ਕਾਰੋਬਾਰ ਜਾਇਜ਼ ਨਜਾਇਜ਼ ਏ, ਉਹ ਕਹਿੰਦੇ ਨੇ ਯਾਰ ਰੁਪਈਆ ਪੰਜਾਹ ਹਜ਼ਾਰ ਲੱਖ ਇਹਨੇ ਲਾ ਲੈਣਾ ਕਮੇਟੀ 'ਚ, ਜਾਂ ਦਸ ਹਜ਼ਾਰ ਪੰਜ ਹਜ਼ਾਰ ਕੋਈ ਬੰਦਾ ਜਿਹੜਾ ਕੰਟਰੀਬਿਊਸ਼ਨ ਦੇਣ ਵਾਲਾ, ਉਹ ਕਹਿੰਦੇ ਇਹਨੂੰ ਬੁਲਾ ਲਓ। ਉਹ ਫਿਰ ਛੇ ਸੱਤ ਬੰਦੇ ਜਿਹੜੇ ਨੇ ਆਪਣੇ ਆਪ 'ਚ ਨੁਮਾਇੰਦਾ ਸ਼ੋਅ ਕਰਦੇ ਨੇ ਪੂਰੇ ਸਮਾਜ ਦਾ, ਉਹੀ ਇੱਕ ਦੂਜੇ ਨੂੰ ਸਰੋਪੇ ਪਾਈ ਜਾਂਦੇ ਨੇ, ਉਹੀ ਇੱਕ ਦੂਜੇ ਨੂੰ ਹਾਰ ਪਾਈ ਜਾਂਦੇ ਨੇ, ਉਹੀ ਇੱਕ ਦੂਜੇ ਨੂੰ ਸਨਮਾਨਿਤ ਕਰੀ ਜਾਂਦੇ ਨੇ। ਤੇ ਉਹ ਜਿਹੜੀ ਸੰਗਤ ਹੈ ਉਹਨੂੰ ਥੋੜ੍ਹੀਆਂ ਬਹੁਤੀਆਂ ਟਰੈਕਟਰ ਟਰਾਲੀਆਂ ਜਾਂ ਕਨਵੈਂਸ਼ਨ ਦੇ ਬਿਠਾ ਕੇ ਤੇ ਇੱਕ ਸ਼ਹਿਰ ਦਾ ਚੱਕਰ ਮਰਵਾ ਕੇ ਉਹ ਕਹਿੰਦੇ ਨੇ ਲਓ ਜੀ ਸ਼ਹਿਰ 'ਚ ਹੀ ਛੇ ਸੱਤ ਜਣਿਆਂ ਦਾ ਇਕੱਠਾ ਇੱਕ ਸੰਯੁਕਤ ਬੋਰਡ ਲਾ ਕੇ, ਬੈਨਰ ਲਾ ਕੇ, ਜਿਹੜੇ ਦਸ ਪੰਦਰਾਂ ਅਸੀਂ ਸਮਾਜ ਦੇ ਠੇਕੇਦਾਰ ਬਣ ਗਏ ਹਾਂ ਕਬੀਰ ਪੰਥੀਆਂ ਦੇ, ਭਗਤਾਂ ਦੇ, ਮੇਘਾਂ ਦੇ। ਇੱਦਾਂ ਜੇ ਠੇਕੇਦਾਰ ਬਣਦੇ ਹੋਣ ਜਾਂ ਇੱਦਾਂ ਲੀਡਰਸ਼ਿਪ ਬਣਦੀ ਹੋਏ, ਇੱਦਾਂ ਨੇਤਰਤਵ ਜੇ ਆਉਂਦਾ ਹੋਏ, ਤੇ ਫਿਰ ਉਹ ਛੇ ਸੱਤ ਬੰਦੇ ਹੋਣ ਤੱਕ ਘੱਟੋ ਘੱਟ ਐਮ ਐਲ ਏ ਜਾਂ ਐਮ ਪੀ ਸਤਰ ਦੇ ਲੋਕ ਬਣੇ ਹੋਣੇ ਚਾਹੀਦੇ ਸੀ। ਇਹ ਬੜੀ ਦੇਰ ਤੋਂ, ਇਹ ਜਦੋਂ ਦਾ ਮੈਂ ਵੇਖਣ ਡਿਆ, ਜਿੱਥੋਂ ਤੱਕ ਮੇਰਾ ਤਜਰਬਾ ਹੈ, ਮੇਰੀ ਉਮਰ ਵੀ ਚਾਲੀ ਤੋਂ ਤਾਂ ਹੀ ਹੋ ਗਈ ਏ, ਸੰਨ ਅਠਾਨਵੇਂ ਤੋਂ ਤਾਂ ਮੈਂ ਵੇਖਦਾ ਆਉਣ ਡਿਆ, ਕਦੀ ਕੋਈ ਫੈਡਰੇਸ਼ਨ ਬਣ ਜਾਂਦੀ ਏ, ਕਦੀ ਕੋਈ ਯੁਵਾ ਸੰਗਠਨ ਬਣ ਜਾਂਦਾ ਹੈ, ਕਦੀ ਕੋਈ ਸੰਗਠਨ ਬਣ ਜਾਂਦਾ ਹੈ, ਕਦੀ ਕੋਈ ਸਭਾ ਬਣ ਜਾਂਦੀ ਏ, ਕਦੀ ਕੋਈ ਨੈਟਵਰਕ ਬਣ ਜਾਂਦਾ ਹੈ, ਕਦੀ ਕੁਝ ਬਣ ਜਾਂਦਾ ਹੈ, ਤੇ ਸਾਰੇ ਲੋਕ ਇਹ ਆਪਣਾ ਪੋਲੀਟੀਕਲ ਮੋਟਿਵ ਸਾਧਦੇ ਨੇ ਉਹਦੇ ਵਿੱਚ। ਸਮਾਜਿਕ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ ਸਾਹਿਬ ਸ੍ਰੀ ਗੁਰੂ ਕਬੀਰ ਸਿੰਘ ਮਹਾਰਾਜ, ਕਬੀਰ ਜੀ ਮਹਾਰਾਜ ਦੀ ਸਿੱਖਿਆਵਾਂ, ਉਹਨਾਂ ਦੀ ਬਾਣੀ ਤੇ ਉਹਨਾਂ ਦੇ ਪ੍ਰਸਾਰ ਲਈ ਕੋਈ ਪ੍ਰਯਾਸਰਤ ਨਹੀਂ ਹੈ। ਆਪਣੇ ਆਪਣੇ ਚਿਹਰੇ ਚਮਕਾਉਣ ਲਈ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਖਰਚ ਕਰਕੇ ਤੇ ਸਮਾਜਿਕ ਲੀਡਰ ਬਣਦੇ ਨੇ। ਉਹ ਤੋਂ ਪਹਿਲੇ ਬੈਠਕਾਂ ਕੀਤੀਆਂ ਜਾਂਦੀਆਂ, ਉਹਦੇ ਵਿੱਚ ਇਹ ਫੈਸਲੇ ਲਏ ਜਾਂਦੇ ਨੇ ਕਿ ਫਲਾਣੇ ਬੰਦੇ ਨੂੰ ਨਾ ਬੁਲਾਇਓ, ਫਲਾਣੇ ਨੂੰ ਵੀ ਨਾ ਬੁਲਾਇਓ, ਉਹਨੂੰ ਵੀ ਨਾ ਬੁਲਾਇਓ। ਕੋਈ ਆਰ ਐਸ ਐਸ ਦਾ ਬੰਦਾ ਕਹਿ ਕੇ ਕਿਸੇ ਨੂੰ ਰੋਕ ਦਿੱਤਾ ਜਾਂਦਾ ਹੈ। ਉਹਦੇ ਵਿੱਚ ਇਹ ਫੈਸਲੇ ਲਏ ਜਾਂਦੇ ਨੇ ਕਿ ਫਲਾਣੇ ਬੰਦੇ ਨੂੰ ਨਾ ਬੁਲਾਇਓ, ਫਲਾਣੇ ਨੂੰ ਵੀ ਨਾ ਬੁਲਾਇਓ, ਉਹਨੂੰ ਵੀ ਨਾ ਬੁਲਾਇਓ। ਕੋਈ ਆਰ ਐਸ ਐਸ ਦਾ ਬੰਦਾ ਕਹਿ ਕੇ ਕਿਸੇ ਨੂੰ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਕਾਂਗਰਸ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਭਾਰਤੀ ਜਨਤਾ ਪਾਰਟੀ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਕਮਿਊਨਿਸਟ ਪਾਰਟੀ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਆਮ ਆਦਮੀ ਪਾਰਟੀ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਬਹੁਜਨ ਸਮਾਜ ਪਾਰਟੀ ਤੇ ਕਮਿਊਨਿਸਟ ਪਾਰਟੀ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਿਸੇ ਨੂੰ ਅਕਾਲੀ ਦਲ ਦਾ ਬੰਦਾ ਕਹਿ ਕੇ ਰੋਕ ਦਿੱਤਾ ਜਾਂਦਾ ਹੈ। ਉਹੀ ਛੇ ਸੱਤ ਚਿਹਰੇ ਮੰਦਰ ਦੇ ਪ੍ਰਧਾਨ ਤੇ ਵੀ ਪੂਰਾ ਪ੍ਰੈਸ਼ਰ ਰੱਖ ਕੇ ਉਹਦੇ ਕੋਲ ਜੋ ਮਨ ਚਾਹੇ ਕਰਾਉਂਦੇ ਨੇ, ਉਹ ਉਹਦੇ ਤੇ ਦਬਾਅ ਪੂਰਾ ਰੱਖਿਆ ਹੁੰਦਾ ਹੈ। ਉਹੀ ਮੰਦਰ ਦੀ ਕਮੇਟੀ ਦੇ ਮੈਂਬਰ ਆਫਿਸ ਬੇਅਰਰ ਬਣ ਜਾਂਦੇ ਨੇ। ਉਹੀ ਛੇ ਸੱਤ ਚਿਹਰੇ ਜਿਹੜੇ ਆ ਸਾਰਾ ਸੰਚਾਲਨ ਕਰਕੇ ਆਪਣੇ ਆਪ ਨੂੰ ਭਗਤ ਸਮਾਜ ਦਾ ਸੰਰਖਸ਼ਕ ਤੇ ਚਿਹਰਾ ਤੇ ਸਭ ਕੁਝ ਬਣਾਉਣਾ ਚਾਹੁੰਦੇ ਨੇ, ਜਦਕਿ ਪ੍ਰੈਕਟੀਕਲ ਗੱਲ ਬਿਲਕੁਲ ਉਹਦੇ ਉਲਟ ਏ। ਕੌਣ ਭਗਤ ਸਮਾਜ ਦਾ ਵੈਲਫੇਅਰ ਕਰ ਰਿਹਾ ਹੈ, ਕੌਣ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ, ਕੌਣ ਕਿਸ ਪ੍ਰਕਾਰ ਦਾ ਕੰਮ ਕਰ ਰਿਹਾ ਹੈ, ਇਹ ਪ੍ਰੈਕਟੀਕਲ ਵਰਕ ਤੇ ਡਿਪੈਂਡ ਕਰਦਾ ਹੈ। ਇੱਕ ਸਾਲ 'ਚ ਜਿਹੜਾ ਪ੍ਰੋਗਰਾਮ ਆਉਣ ਤੇ ਬੰਦਾ ਕਹੇ ਕਿ ਮੈਂ ਉਹ ਸ਼ੋਭਾ ਯਾਤਰਾ ਜਿਹੜੀ ਨਿਕਲਦੀ ਹੈ, ਪ੍ਰਭਾਤ ਫੇਰੀਆਂ ਜਿਹੜੀਆਂ ਨਿਕਲਦੀਆਂ, ਉਹਨਾਂ ਵਿੱਚ ਆ ਮਾੜੇ ਮੋਟੇ ਕੇਲੇ ਵੰਡ ਕੇ, ਸ਼ਰਬਤ ਵੰਡ ਕੇ, ਆ ਕੋਈ ਸੇਬ ਵੰਡ ਕੇ, ਜਾਂ ਕੋਈ ਹੋਰ ਮਾੜਾ ਮੋਟਾ ਭੁਜੀਏ ਦੇ ਪੈਕਟ, ਕੁਰਕੁਰੇ ਵੰਡ ਕੇ, ਜਾਂ ਕੋਈ ਇੱਕ ਦੋ ਜਗ੍ਹਾ ਛਬੀਲ ਲਾ ਕੇ ਕਹਾਂ ਕਿ ਮੈਂ ਬੜਾ ਕੋਈ ਪੁੰਨ ਖੱਟ ਲਿਆ ਤੇ ਮੈਂ ਬੜਾ ਵੱਡਾ ਚਿਹਰਾ ਜਾਂ ਲੀਡਰ ਬਣ ਗਿਆ, ਸਮਾਜਿਕ ਲੀਡਰ ਜਾਂ ਧਾਰਮਿਕ ਲੀਡਰ ਬਣ ਗਿਆ, ਤੇ ਇਹ ਗੱਲ ਜਿਹੜੀ ਏ ਇਹ ਕਦੇ ਮੈਨੂੰ ਨਜ਼ਰ ਆਉਂਦੀ ਦਿਖਦੀ ਨਹੀਂ। ਤੇ ਕਈ ਭਗਤ ਸਮਾਜ ਦੇ ਇਹੋ ਜਿਹੇ ਚਿਹਰੇ ਨੇ ਜਿਨ੍ਹਾਂ ਦਾ ਭਗਤਾਂ ਨਾਲ ਕੋਈ ਲੈਣ ਦੇਣ ਵਾਸਤਾ ਹੀ ਨਹੀਂ। ਉਹ ਰਹਿੰਦੇ ਕਿਤੇ ਨੇ, ਕੋਈ ਵੱਡੀਆਂ ਕਲੋਨੀਆਂ 'ਚ ਰਹਿੰਦੇ ਨੇ, ਕੋਈ ਭਗਤਾਂ ਨਾਲ ਉਹਨਾਂ ਦਾ ਕੰਸਰਨ ਨਹੀਂ। ਉਹ ਪੋਲੀਟੀਕਲ ਮੋਟਿਵ ਲਈ ਇੱਕ ਆਪਣਾ ਚਿਹਰਾ ਬਣ ਕੇ ਭਗਤਾਂ ਦਾ ਇੱਥੇ ਆ ਕੇ ਦੋ ਮਿੰਟ ਆਉਂਦੇ ਨੇ, ਪਖੰਡ ਜਿਹਾ ਕਰਕੇ, ਉਦਘਾਟਨ ਕਰਕੇ, ਕੋਈ ਮੈਂ ਚੱਲਿਆ ਜੀ ਤੁਹਾਡੇ ਨਾਲ ਆ, ਫਲਾਣਾ ਵਾਂ, ਢੀਂਗੜਾ ਵਾਂ, ਐਮ ਐਲ ਏ ਦੇ ਸੁਪਨੇ ਵਹਿੰਦੇ ਫਿਰਦੇ ਨੇ।
ਉਹਨਾਂ ਲੋਕਾਂ ਨੂੰ ਵੀ ਚਾਰ ਪੰਜ ਉਹਨਾਂ ਦੇ ਜਿਹੜੇ ਪਿੱਛੂ ਲਾ ਕੇ ਚਮਚੇ ਨੇ, ਆਓ ਜੀ ਭਾਜੀ, ਆਓ ਜੀ ਭਾਜੀ, ਜਾਓ ਜੀ ਭਾਜੀ, ਜਾਓ ਜੀ ਭਾਜੀ, ਤੇ ਬੱਲੇ ਬੱਲੇ ਤੇ ਤੁਸੀਂ ਆਓ ਤੇ ਤੁਸੀਂ ਫਲਾਨ ਤੇ ਢੀ ਢੀਂਗ, ਐਦਾਂ ਦੇ ਕੰਮ ਕਰਦੇ ਨੇ। ਸੋ ਇਹ ਗੱਲਾਂ ਬਹੁਤ ਨਿਰਾਸ਼ਾਜਨਕ ਨੇ, ਕਿਉਂਕਿ ਜੇ ਛੇ ਬੰਦੇ ਇਕੱਲੇ ਸਮਾਜ ਨੂੰ ਚਲਾ ਸਕਦੇ ਹੋਣ, ਛੇ ਇਹਨਾਂ ਦੀ ਇੰਨੀ ਯੋਗਤਾ ਹੋਏ, ਜੇ ਇਹਨਾਂ ਦਾ ਸਟੈਮਨਾ ਹੋਏ ਕਿ ਛੇ ਬੰਦੇ ਹੀ ਸਾਰਾ ਕੁਝ ਇਹ ਸੱਤ ਜਣੇ ਕਰ ਸਕਦੇ ਹੋਣ, ਤੇ ਫਿਰ ਸਾਡਾ ਸਮਾਜ ਇੰਨਾ ਪਿਛੜਿਆ ਨਾ ਜਾਏ। ਭਗਤ ਸਮਾਜ ਦੂਜੇ ਸ਼ਡਿਊਲ ਕਾਸਟ ਸਮਾਜਾਂ ਨਾਲੋਂ ਦੋ ਸੌ ਸਾਲ ਪਿੱਛੇ ਪਿਛੜਿਆ, ਔਰ ਜਿਹੜੀ ਇਹਨਾਂ ਦੇ ਅੰਦਰ ਹੀਨ ਭਾਵਨਾ ਹੈ, ਜਿਹੜੀ ਇਹ ਛੇ ਸੱਤ ਬੰਦਿਆਂ ਦੇ ਅੰਦਰ ਜਿਹੜਾ ਦਵੇਸ਼ ਭਾਵ ਹੈ, ਈਰਸ਼ਾ ਭਾਵ ਹੈ, ਜੈਲਸੀ ਹੈ, ਇਹਨੂੰ ਕੋਈ ਬੰਦਾ ਕੱਢ ਨਹੀਂ ਸਕਦਾ। ਕਈਆਂ ਨੂੰ ਆਪਣੇ ਆਪਣੇ ਦੁੱਖੜੇ ਜਿਹੜੇ ਆ ਤੰਗ ਕਰਦੇ ਆ। ਹੋ ਸਕਦਾ ਕੋਈ ਪੋਲੀਟੀਕਲੀ ਕਿਸੇ ਬੰਦੇ ਦੇ ਖਿਲਾਫ ਚੱਲਿਆ ਹੋਏ ਤੇ ਉਹਨੂੰ ਰਾਜਨੀਤਿਕ ਤੌਰ 'ਤੇ ਉਹਨੇ ਠਿੱਬੀਆਂ ਲਾਈਆਂ ਹੋਣ ਜਾਂ ਲੱਗ ਗਈਆਂ ਹੋਣ ਕਿਸੇ ਕਾਰਨਾਂ ਕਰਕੇ, ਕਿਸੇ ਉਹਦੀ ਆਪਣੀ ਬਾਣੀ ਜਾਂ ਉਹਦੀ ਲੈਂਗੁਏਜ ਕਰਕੇ, ਜਾਂ ਕੋਈ ਹੋਰ ਰਾਜਨੀਤਿਕ ਨੁਕਸਾਨ ਹੋਇਆ ਹੋਏ, ਕੋਈ ਨਵੇਂ ਨਵੇਂ ਬੰਦੇ ਚਿਹਰੇ ਕਿਸੇ ਪੁਰਾਣੀ ਪਾਰਟੀ ਦੇ ਵਿੱਚ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ ਲੱਗਦਾ ਕਿ ਅਸੀਂ ਬੜੀ ਵੱਡੀ ਕਿਤੇ ਰੱਬ ਦੀ ਧੁੰਨੀ ਨੂੰ ਜਾਂ ਤਾਰਿਆਂ ਨੂੰ ਹੱਥ ਲਾ ਲਿਆ। ਸੋ ਇਹ ਇੱਕ ਭਰਮ ਨੇ, ਇਹ ਹੌਲੀ ਹੌਲੀ ਨਿਕਲ ਜਾਣਗੇ। ਅਸੀਂ ਮੈਂ ਡਾਕਟਰ ਨਰੇਸ਼ ਕੁਮਾਰ ਚਲੋਤਰਾ ਉਰਫ ਭਗਤ ਜੀ, ਮੇਰੇ ਸਾਥੀ ਆਪਣੇ ਸ਼ੇਰਾ ਲਾਹੌਰੀਆ ਭਗਤ ਜੀ, ਮੇਰੇ ਨਾਲ ਮੇਰਾ ਇੱਕ ਹੋਰ ਸਾਥੀ ਹੈ ਡਾਕਟਰ ਨਰਿੰਦਰ ਭਗਤ, ਉਸ ਤੋਂ ਬਾਅਦ ਆਪਣੇ ਨਾਲ ਗੋਲਡੀ ਜੀ ਨੇ, ਆਪਣੇ ਨਾਲ ਰਮੇਸ਼ ਜੀ ਨੇ, ਰਮੇਸ਼ ਕੁਮਾਰ ਜੀ ਡਾਕਟਰ ਸਾਹਿਬ, ਔਰ ਆਪਣੇ ਨਾਲ ਆਪਣੇ ਡਾਕਟਰ ਮਨਿੰਦਰ ਸਿੰਘ ਮਾਨ, ਆਪਣੇ ਡਾਕਟਰ ਨੰਦਾ ਜੀ, ਆਪਣੇ ਸਾਡੇ ਨਾਲ ਇੱਕ ਹੋਰ ਹੈ ਗੁਰਸ਼ਬਦ ਸਿੰਘ ਜੀ, ਅਤੇ ਆਪਣੇ ਨਾਲ ਦਲੀਪ ਸਿੰਘ ਜੀ, ਜਗਜੀਤ ਸਿੰਘ ਜੀ ਭਗਤ, ਅਤੇ ਬਹੁਤ ਸਾਰੀਆਂ ਸੰਸਥਾਵਾਂ ਜੁੜੀਆਂ ਨੇ ਆਪਣੇ ਨਾਲ।
ਜਗਜੀਤ।
ਹੋਰ ਵੀ ਇਹੋ ਜਿਹੇ ਸੈਂਕੜੇ ਨੌਜਵਾਨ ਸਮਾਜ ਦੀ ਸੇਵਾ ਵਾਲੇ ਲੋਕ ਜੁੜੇ ਹੋਏ ਨੇ, ਜਿਹੜਾ ਕਿ ਭਗਤ ਕਬੀਰ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਮੰਨਦੇ ਨੇ, ਉਹਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਔਰ ਅਸੀਂ ਆਪਣੇ ਸਤਰ ਦੇ ਉੱਤੇ ਵਧੀਆ ਪ੍ਰੋਗਰਾਮ ਕਬੀਰ ਸਾਹਿਬ ਜੀ ਦਾ ਮਹਾਰਾਜ ਦਾ ਕਰਾਂਗੇ, ਭਾਵੇਂ ਇਹ ਸਾਰਾ ਮਹੀਨਾ ਹੀ ਉਹਨਾਂ ਦੇ ਪ੍ਰਕਾਸ਼ ਉਤਸਵ ਦਾ ਹੈ, ਔਰ ਲੋਕਾਂ 'ਚ ਮੈਸੇਜ ਸੰਦੇਸ਼ ਜਿਹੜਾ ਇਹ ਭੇਜਾਂਗੇ। ਸਾਨੂੰ ਕੋਈ ਪੋਲੀਟੀਕਲ ਬੈਨੀਫਿਟ ਲੈਣ ਦੀ ਜਾਂ ਕੋਈ ਇੱਛਾ ਨਹੀਂ, ਸਾਨੂੰ ਕੋਈ ਆਪਣੀ ਚੌਧਰ ਵਿਖਾਉਣ ਦੀ ਇੱਛਾ ਨਹੀਂ, ਸਾਨੂੰ ਕੋਈ ਇਹ ਨਹੀਂ ਕਿ ਅਸੀਂ ਕੋਈ ਜਾ ਕੇ ਸਮਾਜ ਨੂੰ ਦੱਸਣਾ ਕਿ ਇਹੀ ਦਸ ਵੀਹ ਚਿਹਰੇ ਆ ਇਹੋ ਹੀ ਸਮਾਜ ਦੇ, ਵੱਡੇ ਵੱਡੇ ਹੋਰਡਿੰਗ ਲਾ ਲਈਏ, ਪ੍ਰਧਾਨ 'ਤੇ ਕੋਈ ਪ੍ਰੈਸ਼ਰ ਪਾ ਲਈਏ ਵੀ ਜਾਂ ਵੀ ਸਾਨੂੰ ਮੈਂਬਰ ਬਣਾਓ, ਸਾਨੂੰ ਸਾਡੀਆਂ ਫੋਟੋਆਂ ਲਾਓ ਜੀ ਮੰਦਰਾਂ ਦੇ ਅੰਦਰ, ਤੀਹ ਤੀਹ ਚਾਲੀ ਚਾਲੀ ਪੰਤਾਲੀ ਪੰਤਾਲੀ ਫੋਟੋਆਂ ਲਾਈਆਂ ਨੇ ਮੰਦਰਾਂ ਦੇ ਅੰਦਰ, ਤੇ ਪੰਤਾਲੀ ਬੰਦੇ ਵੀ ਇਕੱਠੇ ਨਹੀਂ ਹੁੰਦੇ।
ਤੇ ਨਾ ਹੀ ਕਦੀ ਉਹਨਾਂ ਨੇ ਕਦੀ ਕੋਈ ਫੰਡ ਜਮ੍ਹਾਂ ਕਰਾਇਆ, ਨਾ ਹੀ ਕਿਸੇ ਦਾ ਕੋਈ ਸੇਵਾ ਭਾਵ ਏ। ਸਿਰਫ ਇੱਕ ਗਰੁੱਪ ਤੇ ਆਪਣੇ ਸਾਥੀਆਂ ਨੂੰ ਖੁਸ਼ ਕਰਨ ਲਈ ਉਹ ਟੈਂਪਰੇਰੀ ਫੋਟੋਆਂ ਲਾਈਆਂ ਜਾਂਦੀਆਂ। ਉੱਥੇ ਵੀ ਕਈ ਡਿਸਪਿਊਟ ਖੜ੍ਹੇ ਕੀਤੇ ਜਾਂਦੇ ਆ, ਕੋਰਟ ਕਚਹਿਰੀਆਂ 'ਚ ਕੇਸ ਚੱਲ ਜਾਂਦੇ ਨੇ। ਬੜੀ ਸ਼ਰਮਨਾਕ ਗੱਲ ਹੈ। ਸੋ ਮੈਂ ਇਹਨਾਂ ਸਾਰੇ ਵੀਰਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ, ਆਪਣੇ ਅੰਦਰ ਦੇ ਕੋਹੜ ਨੂੰ ਤਿਆਗੋ, ਆਪਣੇ ਅੰਦਰ ਮੰਦ ਭਾਵਨਾਵਾਂ ਜਿਹੜੀਆਂ ਤੁਹਾਡੇ ਅੰਦਰ ਉਤਪੰਨ ਹੋਈਆਂ, ਪੈਦਾ ਹੋਈਆਂ, ਇਹਨਾਂ ਨੂੰ ਕੱਢੋ। ਸਾਰੇ ਸਮਾਜ ਦੇ ਨਾਲ ਮਿਲ ਕੇ ਇਕੱਠੇ ਜੇ ਚੱਲਣਾ ਤੇ ਚੱਲੋ, ਨਹੀਂ ਤਾਂ ਸਮਾਜ ਤੇ ਚੱਲਦਾ ਹੀ ਰਹੇਗਾ। ਹਲੇ ਦੋ ਸੌ ਸਾਲ ਪਿੱਛੇ ਆ ਆਪਾਂ, ਸਾਨੂੰ ਹਲੇ ਪੰਜਾਹ ਸਾਲ ਹੋਰ ਮਿਹਨਤ ਕਰੀਏ ਤਾਂ ਸੌ ਸਾਲ ਦਾ ਗੈਪ ਘਟੇਗਾ। ਅਗਲੇ ਪੰਜਾਹ ਸਾਲ ਫੇਰ ਮਿਹਨਤ ਕਰੀਏ ਤੇ ਫੇਰ ਗੈਪ ਘਟ ਸਕਦਾ, ਨਹੀਂ ਤਾਂ ਪਿੱਛੇ ਤੇ ਆਪਾਂ ਚੱਲਦੇ ਪਏ ਹਾਂ। ਸਾਡੀ ਜਨਰੇਸ਼ਨ ਨੇ ਨਹੀਂ ਵੇਖਣਾ ਸਮਾਜ ਇਕੱਠਾ ਹੁੰਦਾ। ਤੇ ਬਾਕੀ ਜਿਹੜੇ ਸੁਪਨੇ ਲੋਕ ਲੈ ਰਹੇ ਨੇ ਕਾਉਂਸਲਰਾਂ ਦੇ, ਐਮ ਐਲ ਏਆਂ ਦੇ, ਹੋਰ ਤਰੀਕਿਆਂ ਦੇ, ਇੱਦਾਂ ਦੇ ਜਿਹੜੇ ਸੁਪਨੇ ਮਨ ਦੇ ਵਿੱਚ ਪਾਲ ਕੇ ਬੈਠੇ ਨੇ, ਜੇ ਤੁਸੀਂ ਇੱਦਾਂ ਸਮਾਜ ਦੇ ਲੋਕਾਂ ਨੂੰ ਇਗਨੋਰ ਕਰੋਗੇ, ਚੰਗੇ ਲੋਕਾਂ ਨੂੰ, ਤੇ ਤੁਹਾਡੀ ਉਹ ਮਦਦ ਕਿੱਦਾਂ ਕਰਨਗੇ ਬਈ? ਉਹ ਵੀ ਤੁਹਾਨੂੰ ਵੀ ਫਿਰ ਟਿੱਬੀ ਲਾ ਦੇਣਗੇ ਜਦੋਂ ਤੁਹਾਡੀ ਵਾਰੀ ਆਏਗੀ। ਕਿਉਂਕਿ ਸਮਾਜ ਦੇ ਜ਼ਿਆਦਾ ਲੋਕਾਂ ਨੇ ਇਲੈਕਸ਼ਨ ਤੇ ਲੜਨਾ ਨਹੀਂ। ਇਲੈਕਸ਼ਨ ਲੜਨ ਦੇ ਚਿਹਰੇ ਤੁਸੀਂ ਆਪ ਹੀ ਹੋ ਛੇ ਸੱਤ ਜਣੇ ਜਿਹੜੇ ਸਾਹਮਣੇ ਆਉਣ ਡਏ ਹੋ, ਜਿਹੜੇ ਆਪਣੀ ਮਨਮਰਜ਼ੀ ਮੋਨੋਪੋਲੀ ਕਰਦੇ ਹੋ। ਸੋ ਮੇਰੀ ਇਹ ਬੇਨਤੀ ਹੈ, ਆਪ ਵੀ ਸੁਧਰੋ ਤੇ ਸਮਾਜ ਦੇ ਲਈ ਵਧੀਆ ਪ੍ਰਚਾਰ ਕਰੋ, ਸਭ ਨੂੰ ਇਕੱਠਾ ਨਾਲ ਲੈ ਕੇ ਚੱਲੋ। ਬਾਕੀ ਤੁਸੀਂ ਮੰਨਣੀ ਹੈ ਨਹੀਂ, ਇਹ ਮੈਨੂੰ ਪਤਾ ਹੈ। ਅਗਲੇ ਸਾਲ ਵੀ ਇਹਨਾਂ ਦਿਨਾਂ 'ਚ ਮਹਾਰਾਜ ਸਤਿਗੁਰ ਕਬੀਰ ਸਾਹਿਬ ਮਹਾਰਾਜ ਪਾਰਬ੍ਰਹਮ ਪਰਮੇਸ਼ਵਰ ਜਿਹੜੇ ਸੰਤ ਨੇ ਰੱਬ ਦਾ ਰੂਪ ਆਏ, ਉਹਨਾਂ ਦੇ ਪ੍ਰਕਾਸ਼ ਉਤਸਵ ਤੇ ਅਗਲੇ ਸਾਲ ਵੀ ਤੁਸੀਂ ਇਹੋ ਕਰਤੂਤ ਕਰਨੀ ਹੋ, ਮੈਂ ਚੰਗੀ ਤਰ੍ਹਾਂ ਜਾਣਦਾ। ਪਰ ਫਿਰ ਵੀ ਮੈਂ ਇੱਕ ਬੇਨਤੀ ਕਰਦਾ ਪੂਰੇ ਸਮਾਜ ਨੂੰ, ਜਿਹੜੇ ਸਾਹਮਣੇ ਆਉਣ ਡਏ ਹੋ, ਜਿਹੜੇ ਆਪਣੀ ਮਨਮਰਜ਼ੀ ਮੋਨੋਪੋਲੀ ਕਰਦੇ ਹੋ, ਸੋ ਮੇਰੀ ਇਹ ਬੇਨਤੀ ਹੈ, ਆਪ ਵੀ ਸੁਧਰੋ ਤੇ ਸਮਾਜ ਦੇ ਲਈ ਵਧੀਆ ਪ੍ਰਚਾਰ ਕਰੋ, ਸਭ ਨੂੰ ਇਕੱਠਾ ਨਾਲ ਲੈ ਕੇ ਚੱਲੋ। ਬਾਕੀ ਤੁਸੀਂ ਮੰਨਣੀ ਹੈ ਨਹੀਂ, ਇਹ ਮੈਨੂੰ ਪਤਾ ਹੈ। ਅਗਲੇ ਸਾਲ ਵੀ ਇਹਨਾਂ ਦਿਨਾਂ 'ਚ ਮਹਾਰਾਜ ਸਤਿਗੁਰ ਕਬੀਰ ਸਾਹਿਬ ਮਹਾਰਾਜ ਪਾਰਬ੍ਰਹਮ ਪਰਮੇਸ਼ਵਰ ਜਿਹੜੇ ਸੰਤ ਨੇ ਰੱਬ ਦਾ ਰੂਪ ਆਏ, ਉਹਨਾਂ ਦੇ ਪ੍ਰਕਾਸ਼ ਉਤਸਵ ਤੇ ਅਗਲੇ ਸਾਲ ਵੀ ਤੁਸੀਂ ਇਹੋ ਕਰਤੂਤ ਕਰਨੀ ਹੋ, ਮੈਂ ਚੰਗੀ ਤਰ੍ਹਾਂ ਜਾਣਦਾ। ਪਰ ਫਿਰ ਵੀ ਮੈਂ ਇੱਕ ਬੇਨਤੀ ਕਰਦਾ ਪੂਰੇ ਸਮਾਜ ਨੂੰ ਕਿ ਕਿਰਪਾ ਕਰਕੇ ਕੋਸ਼ਿਸ਼ ਕਰੋ ਕਿ ਸਾਰਾ ਸਮਾਜ ਜਿਹੜਾ ਇਕੱਠਾ ਕਰੀਏ, ਨਾ ਕਿ ਉਹਨਾਂ ਨੂੰ ਵੱਖੋ ਵੱਖ ਕਰੀਏ। ਬਾਕੀ ਸੰਗਤ ਭੋਲੀ ਹੁੰਦੀ ਹੈ, ਜਦੋਂ ਆਪਾਂ ਗੱਡੀਆਂ ਲਾ ਦਾਂਗੇ ਨਾ, ਕੋਈ ਵੀ ਕੋਈ ਵੀ ਸੰਸਥਾ ਲਾ ਦੇ, ਤੁਹਾਡੀ ਲਾ ਦੇ, ਅਸੀਂ ਲਾ ਦਈਏ, ਤੇ ਸੰਗਤ ਨੂੰ ਬੇਨਤੀ ਕਰੀਏ, ਸੰਗਤ ਨੇ ਬਹਿ ਹੀ ਜਾਣਾ ਗੱਡੀਆਂ ਦੇ ਵਿੱਚ, ਕਿਉਂਕਿ ਉਹ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੀ ਹੈ, ਨਾ ਕਿ ਤੁਹਾਡੇ ਚਿਹਰਿਆਂ ਨੂੰ ਸਮਰਪਿਤ ਹੈ। ਸੋ ਇਹਨਾਂ ਸ਼ਬਦਾਂ ਨਾਲ ਹੀ ਜੈ ਕਬੀਰ, ਧੰਨ ਕਬੀਰ। ਜੋ ਬੋਲੇ ਸਤਿਗੁਰ ਕਬੀਰ, ਵਹੀ ਹੈ ਸੱਚਾ ਵੀਰ। ਸਤਿਗੁਰ ਕਬੀਰ ਮਹਾਰਾਜ ਕੀ ਜੈ।